ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪ ਸਭ ਦਾ ਮੇਰੇ ਚੈਨਲ ਤੇ ਬਹੁਤ ਬਹੁਤ ਸਵਾਗਤ ਹੈ ਜੀ। ਚਲੋ ਜੀ, ਬਣਾਉਣੀ ਸਟਾਰਟ ਕਰਦੇ ਹਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਬਣਾਉਣ ਵਾਸਤੇ ਆਪਾਂ ਸਿਲਾਈ ਤੇ ਤੀਹ ਕੁੰਡੇ ਪਾਏ ਆ ਜੀ, ਤੇ ਆਪਣਾ ਹੈਗਾ ਜੀ ਇਹ ਬਾਰਾਂ ਬਾਰਾਂ ਕੁੰਡਿਆਂ ਦਾ ਡਿਜ਼ਾਈਨ ਹੈ ਜੀ, ਤੇ ਇੱਕ ਇੱਕ ਕੁੰਡਾ ਆਪਾਂ ਸਾਈਡ ਤੇ ਰੱਖਿਆ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਆਪਾਂ ਡਿਜ਼ਾਈਨ। ਤੇ ਆਪਾਂ ਆਹ ਦੋ ਕੁ ਸਿਲਾਈਆਂ, ਇੱਕ ਕੁੰਡਾ ਉਲਟਾ ਇੱਕ ਸਿੱਧਾ ਦਾ ਬਾਰਡਰ ਇੰਨਾ ਥੋੜ੍ਹਾ ਜਿਹਾ ਬਣਾ ਲਿਆ ਸੀਗਾ, ਤੇ ਇੱਕ ਸਿਲਾਈ ਆਪਾਂ ਉਲਟੀ ਬਣਾ ਲਈ। ਤੇ ਡਿਜ਼ਾਈਨ ਆਪਾਂ ਇੰਨਾ ਬਾਰਡਰ ਤਿਆਰ ਕਰਕੇ ਤੇ ਆਪਾਂ ਡਿਜ਼ਾਈਨ ਸਟਾਰਟ ਕਰ ਸਕਦੇ ਹਾਂ। ਤੇ ਚਲੋ ਜੀ, ਆਪਾਂ ਡਿਜ਼ਾਈਨ ਸਟਾਰਟ ਕਰ। ਡਿਜ਼ਾਈਨ ਬਹੁਤ ਸੋਹਣਾ ਜੀ, ਕੋਟੀ, ਸਵੈਟਰ, ਜੈਕੇਟ ਕੁਛ ਵੀ ਬਣਾਓ, ਬਹੁਤ ਸੋਹਣਾ ਹੈ, ਬਹੁਤ ਜਲਦੀ ਬਣਦਾ ਤੇ ਸੋਹਣਾ ਵੀ ਬਹੁਤ ਹੈ ਜੀ। ਤੇ ਚਲੋ ਜੀ, ਬਣਾਉਣਾ ਸਟਾਰਟ ਕਰਦੇ ਹਾਂ ਡਿਜ਼ਾਈਨ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ subscribe, ਵੀਡੀਓ ਨੂੰ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਆ ਕਰੋ ਜੀ। ਚਲੋ ਜੀ, ਆਪਾਂ ਇੱਕ ਕੁੰਡਾ ਤਾਰਿਆ, ਇੱਥੇ ਆਪਾਂ ਬਣਾਵਾਂਗੇ ਜੀ ਤਿੰਨ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਬਣਾਵਾਂਗੇ ਜੀ ਆਪਾਂ ਸਿੱਧੇ। ਚਾਰ ਕੁੰਡੇ ਸਿੱਧੇ ਬਣਾ ਲਏ ਆਪਾਂ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਧਾਗਾ ਆਪਣੇ ਵੱਲ ਕਰਕੇ ਵਲ ਪਾਵਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਧਾਗਾ ਆਪਣੇ ਵੱਲ ਰੱਖਾਂਗੇ, ਚਾਰ ਕੁੰਡੇ ਫਿਰ ਆਪਾਂ ਸਿੱਧੇ ਬਣਾਵਾਂਗੇ। ਨੌ ਕੁੰਡੇ ਆਪਣੇ ਆਹ ਡਿਜ਼ਾਈਨ ਦੇ ਹੋ ਗਏ ਜੀ, ਤੇ ਤਿੰਨ ਕੁੰਡੇ ਆਪਣੇ ਆਹ ਹੋ ਗਏ, ਆਹ ਆਹ ਕੁੰਡਾ ਛੱਡ ਕੇ ਤਿੰਨ ਕੁੰਡੇ ਆਪਣੇ ਆਹ ਹੋ ਗਏ। ਇੱਥੇ ਆਪਾਂ ਧਾਗਾ ਆਪਣੇ ਵੱਲ ਕਰਾਂਗੇ, ਇੱਥੇ ਆਪਾਂ ਬਣਾਵਾਂਗੇ ਜੀ ਚਾਰ ਕੁੰਡੇ ਉਲਟੇ, ਦੋ, ਤਿੰਨ, ਚਾਰ, ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਇੱਥੇ ਆਪਾਂ ਕੁੰਡਾ ਵਧਾਉਣਾ, ਫਿਰ ਧਾਗਾ ਆਪਣੇ ਵੱਲ ਕਰਾਂਗੇ ਤਾਂ ਚਾਰ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਤਿੰਨ ਕੁੰਡੇ ਉਲਟੇ, ਲਾਸਟ ਵਾਲਾ ਕੁੰਡਾ ਸਿੱਧਾ। ਇਹ ਆਪਾਂ ਚਾਰ ਚਾਰ ਹੀ ਕਰ ਲਏ ਜੀ, ਚਾਰ ਕੁੰਡੇ ਆਪਣੇ ਆ ਹੋ ਗਏ ਤੇ ਚਾਰ ਹੀ ਆ ਹੋ ਗਏ, ਚਾਰ ਹੀ ਆਪਾਂ ਇੱਧਰ ਰੱਖੇ ਤੇ ਆਹ ਵਿੱਚ ਹੈਗੇ ਨੌ ਨੌ ਕੁੰਡੇ। ਉਲਟੀ ਸਿਲਾਈ ਬਣਾਵਾਂਗੇ ਜੀ ਆਪਾਂ, ਉਲਟੀ ਬਣਾਵਾਂਗੇ ਸਾਰੀ।
ਹੁਣ ਲਓ ਜੀ, ਉਲਟੀ ਸਿਲਾਈ ਆਪਾਂ ਬਣਾ ਲਈ, ਸਿੱਧੇ ਪਾਸੇ ਆ ਗਏ। ਇੱਕ ਕੁੰਡਾ ਤਾਰਾਂਗੇ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ, ਚਾਰ ਕੁੰਡੇ ਬਣਾਵਾਂਗੇ ਜੀ ਆਪਾਂ ਸਿੱਧੇ। ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਅਗਲਾ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਸਿੱਧੇ। ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ। ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਸਿੱਧੇ, ਧਾਗਾ ਆਪਣੇ ਵੱਲ ਕਰਾਂਗੇ, ਇੱਕ ਕੁੰਡਾ ਸਿੱਧਾ, ਫਿਰ ਧਾਗਾ ਆਪਣੇ ਵੱਲ ਕਰਾਂਗੇ, ਅਗਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਅਗਲਾ ਕੁੰਡਾ ਸਿੱਧਾ, ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਸਿੱਧੇ। ਆਪਾਂ ਇੱਥੇ ਵਧਾਏ ਕੁੰਡੇ ਜੀ, ਇੱਕ, ਦੋ, ਤਿੰਨ, ਚਾਰ, ਚਾਰ ਕੁੰਡੇ ਵਧਾ ਲਏ ਜੀ ਆਪਾਂ ਇੱਥੇ ਦੋਨਾਂ ਡਿਜ਼ਾਈਨਾਂ 'ਚ। ਉਲਟੀ ਸਿਲਾਈ ਆਪਾਂ ਬਣਾ ਕੇ ਫਿਰ ਮਿਲਦੇ ਹਾਂ। ਹੁਣ ਲਓ ਜੀ, ਆਪਾਂ ਉਲਟੀ ਸਿਲਾਈ ਬਣਾ ਲਈ ਆ। ਤਾਂ ਦੇਖੋ ਜੀ, ਆਪਣੇ ਕੋਲੇ ਚਾਰ ਕੁੰਡੇ ਇੱਥੇ ਵੱਧ ਗਏ, ਚਾਰ ਕੁੰਡੇ ਆਪਣੇ ਕੋਲੇ ਇੱਥੇ ਵੱਧ ਗਏ। ਤੇ ਹੁਣ ਦੇਖੋ ਜੀ, ਆਪਾਂ ਇਸ ਸਿਲਾਈ 'ਚ ਇਹਨਾਂ ਨੂੰ ਘਟਾਵਾਂਗੇ। ਇੱਕ ਕੁੰਡਾ ਤਾਰਿਆ, ਤਿੰਨ ਕੁੰਡੇ ਆਪਾਂ ਉਲਟੇ ਬਣਾਵਾਂਗੇ, ਧਾਗਾ ਪਿੱਛੇ ਕਰਾਂਗੇ। ਜਿਹੜੇ ਆਪਾਂ ਆਹ ਚਾਰ ਕੁੰਡੇ ਆ, ਇਹਨਾਂ ਨੂੰ ਆਪਾਂ ਹੁਣ ਥੋੜ੍ਹਾ ਥੋੜ੍ਹਾ ਲੂਜ਼ ਕਰ ਲਵਾਂਗੇ। ਇੱਧਰੋਂ ਸਿਲਾਈ ਪਾਵਾਂਗੇ ਜੀ ਆਪਾਂ, ਚਾਰਾਂ ਦਾ ਇੱਕ ਕੁੰਡਾ ਬਣਾ ਦਾਂਗੇ।
ਧਾਗਾ ਆਪਣੇ ਵੱਲ ਕਰਾਂਗੇ, ਆਹ ਵਾਲੇ ਕੁੰਡੇ ਆਪਾਂ ਸਾਰੇ ਉਲਟੇ ਬਣਾ ਲਵਾਂਗੇ। ਦੋ, ਤਿੰਨ, ਚਾਰ, ਪੰਜ, ਛੇ, ਸੱਤ। ਧਾਗਾ ਪਿੱਛੇ ਕਰਾਂਗੇ, ਚਾਰ ਕੁੰਡੇ ਇਹਨਾਂ ਨੂੰ ਆਪਾਂ ਇਸ ਤਰ੍ਹਾਂ ਘਟਾਵਾਂਗੇ ਜੀ। ਧਾਗਾ ਆਪਣੇ ਵੱਲ ਕਰਾਂਗੇ, ਚਾਰ ਕੁੰਡੇ ਉਲਟੇ, ਧਾਗਾ ਪਿੱਛੇ ਕਰਾਂਗੇ। ਆਹ ਵਾਲੇ ਕੁੰਡੇ ਆਪਾਂ ਥੋੜ੍ਹੇ ਜਿਹੇ ਲੂਜ਼ ਕਰ ਲਵਾਂਗੇ। ਇਹਨਾਂ ਨੂੰ ਇੱਧਰੋਂ ਸਿਲਾਈ ਪਾ ਕੇ ਦੋ ਚਾਰਾਂ ਦਾ ਇੱਕ ਕਰ ਦਾਂਗੇ। ਧਾਗਾ ਆਪਣੇ ਵੱਲ ਕਰਾਂਗੇ, ਜਿਹੜੇ ਵਿੱਚ ਵਾਲੇ ਕੁੰਡੇ ਹੈਗੇ ਇਹਨਾਂ ਨੂੰ ਆਪਾਂ ਉਲਟੇ ਬਣਾ ਲਵਾਂਗੇ। ਦੋ, ਚਾਰ, ਛੇ ਤੇ ਇੱਕ ਸੱਤ, ਚਾਰ ਕੁੰਡੇ ਉਲਟੇ, ਹਾਂ ਸੌਰੀ ਚਾਰਾਂ ਦਾ ਇੱਕ। ਆਪਣੇ ਕੋਲ ਕੁੰਡੇ ਦੇਖੋ ਜੀ ਉਹੀ ਪੂਰੇ ਫੇਰ ਹੋ ਗਏ, ਦੋ, ਚਾਰ, ਛੇ, ਅੱਠ, ਨੌ ਕੁੰਡੇ ਆਪਣੇ ਕੋਲੇ ਹੋ ਗਏ ਜੀ। ਤੇ ਲਓ ਜੀ ਆਪਾਂ ਦੋ ਡਿਜ਼ਾਈਨ ਬਣਾਏ ਆ ਤੇ ਇਸ ਤਰ੍ਹਾਂ ਬਣਿਆ ਦੇਖੋ ਜੀ ਡਿਜ਼ਾਈਨ, ਇਹ ਇਸ ਤਰ੍ਹਾਂ ਬਣਦਾ ਹੈਗਾ। ਜੇ ਆਪਾਂ ਆਹ ਸਿਲਾਈਆਂ ਉਲਟੀਆਂ ਉਲਟੀਆਂ ਰੱਖਣੀਆਂ ਚਾਹੁੰਦੇ ਤਾਂ ਆਪਾਂ ਉਲਟੀਆਂ ਵੀ ਰੱਖ ਸਕਦੇ ਹਾਂ, ਫਿਰ ਆਪਾਂ ਇੱਥੇ ਦੋ ਦੋ ਕੁੰਡੇ ਪਾ ਸਕਦੇ ਹਾਂ, ਫਿਰ ਉਹ ਸਾਰੇ ਉਲਟੀ ਸਿੱਧੀ ਸਿਲਾਈ ਇੱਧਰਲੇ ਪਾਸੇ ਉਲਟੇ ਉਲਟੇ ਬਣਨਗੇ ਜੀ। ਤੇ ਲਓ ਜੀ ਆਪਾਂ ਇੰਨਾ ਕੁ ਬਣਾਇਆ ਡਿਜ਼ਾਈਨ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰ ਦਿਓ ਜੀ, ਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਡਿਜ਼ਾਈਨ ਕਿਵੇਂ ਲੱਗਿਆ। ਸੌਖਾ ਬਹੁਤ ਹੈ ਜੀ ਤੇ ਸੋਹਣਾ ਵੀ ਬਹੁਤ ਲੱਗਦਾ ਜੀ। ਤੇ ਆਹ ਦੇਖੋ ਜੀ ਦੋ ਉਲਟੇ ਸਿੱਧੇ ਵਾਲਾ ਇਸ ਤਰ੍ਹਾਂ ਬਣਿਆ ਇਹ। ਆਹ ਦੋ ਦੋ ਉਲਟੇ ਕੁੰਡੇ ਬਣਾਏ ਜਿਹਨੂੰ ਇਸ ਤਰ੍ਹਾਂ ਬਣਿਆ ਇਹ।
ਤੇ ਹੁਣ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸ ਦਿਓ ਵੀ ਆਹ ਵਾਲਾ ਸੋਹਣਾ ਲੱਗਦਾ ਕਿ ਆਹ ਸੋਹਣਾ ਲੱਗਦਾ। ਚਲੋ ਜੀ, ਮਿਲਦੇ ਹਾਂ ਕਿਸੇ ਹੋਰ ਸੋਹਣੀ ਜਿਹੀ ਵੀਡੀਓ 'ਚ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।